ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਓ ਅੱਜ ਅਸੀਂ ਤੁਹਾਨੂੰ iona beach ਤੇ ਲੈ ਕੇ ਚੱਲਦੇ ਹਾਂ। ਆਓ ਦੇਖੀਏ ਉੱਥੋਂ ਦਾ ਨਜ਼ਾਰਾ।
ਹੁਣ ਅਸੀਂ ਜਾ ਰਹੇ ਹਾਂ ਜੀ, ਸਾਨੂੰ 10 ਕੁ ਮਿੰਟ ਲੱਗਣਗੇ ਪਹੁੰਚਣ ਤੱਕ। ਤੁਸੀਂ ਰਸਤੇ ਦਾ ਵਿਊ ਦੇਖ ਸਕਦੇ ਹੋ।
ਹਾਂਜੀ, ਅਸੀਂ ਪਹੁੰਚ ਗਏ ਹਾਂ ਤੇ ਆਲਾ ਦੁਆਲਾ ਕਿੰਨਾ ਵਧੀਆ ਲੱਗਦਾ, ਪੰਛੀ ਬੋਲਦੇ ਆ ਤੇ ਲੋਕ ਵੀ ਬਹੁਤ ਆਏ ਹੋਏ ਨੇ, ਦਿਖਾਵਾਂਗੇ ਤੁਹਾਨੂੰ ਲੋਕ ਵੀ। ਤੇ ਗਰਮੀ ਦਾ ਮੌਸਮ ਕਰਕੇ ਬਹੁਤ ਸੋਹਣਾ ਮੌਸਮ ਆ ਤੇ ਆਹ ਰੁੱਤ ਸਮਝ ਲਓ ਕਿ ਬਹੁਤ ਵਧੀਆ ਲੱਗਦੀ ਹੈ ਇੱਥੇ, ਖਾਸ ਕਰ ਸਮੁੰਦਰ ਤੇ ਤਾਂ ਇੰਨੀ ਵਧੀਆ, ਲੋਕ ਬਸ ਬਹੁਤ ਜ਼ਿਆਦਾ ਆਉਂਦੇ ਨੇ।
ਪਾਰਕਿੰਗ ਨਹੀਂ ਸੀ ਮਿਲਦੀ ਆਪਾਂ ਨੂੰ, ਮਸਾਂ ਮਿਲੀ ਪਾਰਕਿੰਗ।
ਮਸਾਂ ਪਾਰਕਿੰਗ ਮਿਲੀ ਹੈ, ਸਹੀ ਗੱਲ ਹੈ। ਪਹਿਲਾਂ ਤਾਂ ਮੈਂ ਸੋਚਿਆ, ਮੈਂ ਕਿਹਾ ਕਿੰਨੀ ਦੂਰ ਜਾਵਾਂਗੇ, ਫਿਰ ਚਲੋ ਉਹਨਾਂ ਮਿਲ ਕਰਦੀ ਆਪਾਂ ਨੂੰ, ਫਿਰ ਮਿਲ ਗਈ ਪਾਰਕਿੰਗ। ਕਿੰਨਾ ਸੋਹਣਾ ਲੱਗਦਾ ਹਨਾ। ਹਾਂ, ਤੇ ਆਪਾਂ ਉਦੋਂ ਆਉਂਦੇ ਹੁੰਦੇ ਸੀ, ਉਦੋਂ ਸਰਦੀਆਂ ਦੇ ਵਿੱਚ ਕਿੰਨੀ ਠੰਡ ਹੁੰਦੀ ਸੀਗੀ ਹਨਾ। ਤਾਂ ਹੁਣ ਤਾਂ ਬਹੁਤ ਸੋਹਣਾ ਤੇ ਬੜੇ ਸੋਹਣਾ। ਇੱਧਰ ਆਪਾਂ ਅੱਗੇ ਕਦੇ ਆਏ ਨਹੀਂ, ਕਿੰਨਾ ਸੋਹਣਾ ਲੱਗਦਾ ਵਾ। ਇਹ ਤਾਂ ਗੱਡੀ ਨਹੀਂ ਨਾ ਆਉਂਦੀ ਹੈਗੀ, ਨਹੀਂ ਸੁਣਦਾ ਆ। ਨਾ, ਇਹ ਤਾਂ ਉਹ ਗੱਡੀ ਨਹੀਂ ਆਉਂਦੀ। ਅਸੀਂ ਤਾਂ ਇੱਥੇ ਹੀ ਆਉਂਦਾ। ਇਹ ਪੰਛੀ ਕਿੰਨੇ ਹਨਾ, ਉਦੋਂ ਕਿੰਨੇ ਘੱਟ ਹੁੰਦੇ ਆ, ਹੁਣ ਜਿਉਂ ਜਿਉਂ ਗਰਮੀਆਂ ਆਈ ਜਾਂਦੀਆਂ ਨੇ, ਤੇ ਪੰਛੀ ਕਿੰਨੇ ਘੱਟ ਜਾਂਦੇ ਆ। ਆਈ ਕਿੰਨੇ ਲੱਗਦਾ ਉਹ। ਆਹ ਤਾਂ ਸਨੋ ਫਿਰਦੀ ਆ, ਆਹ ਤਾਂ ਸਨੋ ਫਿਰਦੀ ਆ ਥੋੜ੍ਹੀ ਥੋੜ੍ਹੀ, ਇਹਨਾਂ ਉੱਤੇ ਹੈਗੀ ਆ। ਇਹ ਤਾਂ ਮੈਨੂੰ ਲੱਗਦਾ ਸਰਦੀ ਗਰਮੀ ਦੀ।
ਹੁਣ ਦੱਸੋ, ਕਿਹੜਾ ਦਰਖਤ ਕਹਿੰਦੇ ਤੁਸੀਂ ਇਹ?
ਮੈਂ ਕਿਹਾ ਆਹ ਜਿਵੇਂ ਅਮਰੂਦ ਵਰਗਾ ਲੱਗਦਾ ਤੇ ਆਹ ਜਿਵੇਂ ਚੁਣ ਵਰਗਾ ਲੱਗਦਾ ਜਿਵੇਂ ਨਿੰਮ ਹੁੰਦੀ ਆ ਹਨਾ, ਪਰ ਹੈ ਨਹੀਂ।
ਅੱਛਾ। ਹੂੰ ਹੂੰ
ਆ ਇੱਧਰ ਸਾਰੇ ਇਹੀ ਬੂਟੇ ਨੇ ਖੱਟੇ ਫੁੱਲਾਂ ਵਾਲੇ।
ਹਾਂ, ਮੈਂ ਕਿਹਾ ਇੱਧਰ ਨੂੰ ਲੱਗਦਾ ਅੱਗੇ ਤੋਂ
ਹਾਂ, ਜਮਾ ਲੱਗ ਗਿਆ।
ਲੱਗ ਗਿਆ ਹੁਣ ਸਨਸੈਟ ਹੋਣਾ, ਉਹ ਦੇਖਾਂਗੇ, ਦੇਖ ਕੇ ਜਾਵਾਂਗੇ ਹਨਾ ਅੱਜ ਆਪਾਂ।
ਬੱਦਲ ਆ ਗਿਆ ਸ਼ਾਇਦ, ਦੇਖੋ। ਉਦੋਂ ਨਹੀਂ ਹੁੰਦੀਆਂ ਹੈਗੀਆਂ, ਹੁਣ ਆ ਗਈਆਂ ਕਿੰਨੀਆਂ ਨੇ। ਆਪਣੇ ਵੀ ਉੱਥੇ ਆਈਆਂ ਨਿੱਕੀਆਂ ਨਿੱਕੀਆਂ ਜਿਹੀਆਂ ਚਿੜੀਆਂ ਆਹ ਫਿਰਦੀਆਂ ਹੁੰਦੀਆਂ ਨੇ, ਤੇ ਹੁਣ ਇਹ ਚਿੜੀਆਂ।
ਹੂੰ। ਬੀਚ ਤੇ ਵਾਲੇ ਫੁੱਲ ਆ ਇਹ ਪੀਲੇ ਜਿਹੇ, ਉਧਰ ਵਿੱਚ ਨੂੰ ਹੈ ਨਹੀਂ ਗੇ ਓਦਾਂ, ਇੱਥੇ ਹੀ ਆ ਜ਼ਿਆਦੇ ਹਨਾ।
ਹਾਂ, ਇੱਥੇ ਹੀ ਆ ਜ਼ਿਆਦਾ। ਹਾਂ, ਹਲੇ ਆਪਾਂ ਉੱਧਰ ਜਦੋਂ ਗਏ ਸੀ ਉਦੋਂ ਬਹੁਤ ਸੀ, ਉੱਥੇ ਬਹੁਤ ਨੇ।
ਹਾਂ, ਕਿੰਨੇ ਲੱਗਦੇ ਆ ਵਧੀਆ। ਹੂੰ ਹੂੰ
ਉਹ ਸਾਹਮਣੇ ਦੇਖ ਸਮੁੰਦਰ ਇੱਧਰੋਂ ਬਹੁਤਾ ਦਿਸਦਾ ਹਨਾ।
ਹਾਂ
ਜੇ ਆਪਾਂ ਉੱਥੇ ਟਰੈਕ ਤੇ ਜਾਂਦੇ ਉਦੋਂ ਤਾਂ ਮੈਨੂੰ ਲੱਗਦਾ ਹਨਾ ਆਪਾਂ ਨੂੰ ਉੱਪਰ ਚੜ੍ਹ ਕੇ ਦੇਖਣਾ ਪੈਂਦਾ, ਇੱਥੇ ਤਾਂ ਆਦੇ ਸਿੱਧਾ ਹੀ ਆਪਾਂ ਇੱਥੋਂ ਜਾ ਕੇ ਦੇਖ ਕੇ ਆਉਂਦੇ ਹਾਂ।
ਹਾਂ, ਚੱਲਦੇ ਆਪਾਂ ਹੁਣ ਇੱਧਰ ਨੂੰ ਵਿੱਚ ਨੂੰ।
ਹਾਂ, ਵਿੱਚ ਨੂੰ ਚੱਲਦੇ ਹਾਂ।
ਹੌਲੀ ਹੌਲੀ ਫਿਰ ਸਨਸੈਟ ਦੇਖਾਂਗੇ।
ਹੂੰ ਹੂੰ ਹੋਰ।
ਇੱਥੇ ਸਨਸੈਟ ਦਾ ਨਜ਼ਾਰਾ ਲੋਕੀ ਬਹੁਤ ਦੇਖਣ ਆਉਂਦੇ ਆ। ਆਪਾਂ ਵੀ ਹੁਣ ਦੇਖ ਕੇ ਜਾਂਦੇ ਹਾਂ ਅੱਜ। ਅੱਗੇ ਵੀ ਆਏ ਆਪਾਂ, ਕਈ ਵਾਰੀ ਆਏ ਆ, ਦੇਖ ਕੇ ਗਏ ਆ, ਹੁਣ ਫੇਰ ਦੇਖ ਕੇ ਜਾਂਦੇ ਹਾਂ ਅੱਜ।
ਹੂੰ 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 ਇਹ ਤਾਂ ਹੀ ਆ, ਦਿਖਣ ਲੱਗ ਗਿਆ ਸਮੁੰਦਰ।
ਉਦੋਂ ਦੇਖਿਆ ਸੀ ਆਪਾਂ ਵਿੱਚ ਗਏ ਸੀ।
ਆਪਾਂ ਉਦੋਂ ਉੱਧਰ ਹੀ ਆਏ ਸੀ, ਅੱਜ ਇੱਧਰ ਦੇ ਆ ਉਦੋਂ
ਲੋਕਾਂ ਨੇ ਉਹ ਜਿਹੜੇ ਸ਼ੌਂਕ ਜਿਹੇ ਹੁੰਦੇ ਵਿੱਚ ਕਿੱਦਾਂ ਉਹ ਖੂਹ ਜਿਹਾ ਕੇ ਸੁੱਟੇ ਸੀਗੇ ਨਿਆਣਿਆਂ ਦੇ ਜਾਣ ਕੇ ਅੱਡੀਆਂ ਨਾਲ ਹੀ।
ਕਿਸ਼ਤੀਆਂ ਹਨਾ। ਤੋੜਿਆ ਉਹ ਫੁੱਲਾਂ ਸੀ।
ਆਹੋ।
ਇੱਥੇ ਆਏ ਆ ਜਿਵੇਂ ਜਮਾਂ ਹੀ ਲਾਈਨ ਲਾ ਲਾ ਕੇ ਲਾਏ ਹੁੰਦੇ ਹਨਾ।
ਹੂੰ
ਆਹ ਹੋਰ ਨੇ ਜਿਹੜੇ ਹੇਠਾਂ ਆਏ ਆ ਹਨਾ, ਇਹ ਕਿੰਨੇ ਪੋਲੇ ਪੋਲੇ ਨੇ, ਇਹ ਕੰਡੇ ਨੇ ਨਾ।
ਹੂੰ
ਆਹ ਸਾਰੀਆਂ ਲੱਕੜਾਂ ਦੇ ਵਿੱਚ ਪਾਣੀ ਦੇ ਨਾ ਦੇਖੀਆਂ ਹੋਈਆਂ ਕਿੱਡੀ ਦੂਰ ਤੱਕ।
ਹੂੰ।
ਪਾਣੀ ਚੜ੍ਹਦਾ ਤਾਂ ਬਹੁਤ ਜ਼ਿਆਦਾ ਚੜ੍ਹਦਾ ਵਾ, ਬਹੁਤ ਪਾਣੀ ਹੁੰਦਾ।
ਪਤਾ ਪੈ ਜਾਂਦਾ ਹਨਾ ਮੈਨੂੰ ਲੱਗਦਾ ਹਨਾ। ਹੁਣ ਵੀ ਅੱਜ ਵੀ ਕਾਫੀ ਪਾਣੀ ਆ।
ਅੱਜ ਵੀ ਬਹੁਤ ਆ।
ਇੱਧਰ ਤਾਂ ਲੋਕੀ ਜੋਗਿੰਗ ਕਰਦੇ ਆ ਆ ਕੇ, ਉੱਦਾਂ ਦੌੜੇ ਫਿਰਦੇ ਆ, ਕੋਈ ਤੁਰਿਆ ਫਿਰਦਾ, ਕੋਈ ਦੌੜਦਾ।
ਹਾਂ, ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਹੁਣ ਯਾਰ ਸਿਆਲ ਚ। ਹੂੰ
ਤਾਂ ਵਧੀਆ ਲੱਗਦਾ ਆ ਕੇ ਹਨਾ।
ਹੂੰ ਬਹੁਤ ਇੱਥੇ ਦੀ ਹੋਰ ਆ।
ਆ ਗਏ, ਆ ਹੀ ਗਏ ਆਪਾਂ ਹਨਾ, ਪਹੁੰਚ ਗਏ ਹਾਂ ਹੁਣ ਤਾਂ।
ਹਾਂ।
ਉਹ ਦੇਖੋ ਕਿੰਨਾ ਵਧੀਆ ਲੱਗ ਰਿਹਾ। ਤੇ ਆ ਗਏ ਆ।
ਪਹੁੰਚ ਗਏ ਆਪਾਂ ਹਨਾ ਹੁਣ ਤਾਂ। ਪਹੁੰਚ ਗਏ ਆ ਹੁਣ ਬਸ। ਦੇਖਦੇ ਆ ਹੁਣ ਅੱਗੇ ਕੀ ਆ। ਹਾਂ, ਪਰਲੇ ਪਾਸੇ ਵਿੱਚ ਕਿੰਨੇ ਸੋਹਣਾ ਪਹਾੜ ਆ, ਹਰਿਆ ਭਰਿਆ। ਉਹ ਤੇ ਆਪਾਂ ਗਏ ਸੀ ਨਾ ਫਰੂਟ ਮਾਊਂਟੇਨ ਤੇ ਉਦੋਂ।
ਆਹੋ, ਉੱਥੇ ਗਏ ਸੀ।
ਵਧੀਆ ਲੱਗਦਾ ਸੀ ਉੱਥੇ ਵੀ ਬਹੁਤ, ਉੱਥੇ ਸਨੋ ਬਹੁਤ ਪਈ ਸੀ ਉੱਥੇ।
ਪਹਿਲਾਂ ਉਦੋਂ ਪਹਿਲੀਆਂ ਦੇ ਵਿੱਚ ਇਹਨਾਂ ਰੁੱਤਾਂ ਦੇ ਵਿੱਚ ਕਦੇ ਨਹੀਂ ਹੋਈ ਸੀ ਇਹਨਾਂ ਮਹੀਨਿਆਂ ਦੇ ਵਿੱਚ, ਐਤਕੀ ਦੇ ਹੁਣ ਵੀ ਕਿੰਨੀ ਸਨੋ ਸੀਗੀ।
ਹਾਂ, ਜਦੋਂ ਇਹ ਆਏ ਸੀ ਉਦੋਂ ਇੰਨੀ ਸਨੋ ਪਈ ਸੀਗੀ, ਜਾਣਾ ਸੀਗਾ ਆਪਾਂ ਚੇਅਰ ਲਿਫਟ ਤੇ ਪਰ ਜਾ ਹੀ ਨਹੀਂ ਹੋਇਆ ਸਨੋ ਦਾ ਕਰਕੇ ਹਨਾ, ਬਹੁਤ ਜ਼ਿਆਦਾ ਸੀਗੀ, ਉੱਪਰ ਤੱਕ ਜਾ ਹੀ ਨਹੀਂ ਹੋਇਆ। ਦੇਖੋ ਕਿੰਨੇ ਸੋਹਣੇ ਆ ਲੱਗਦੇ ਹਨਾ, ਬਹੁਤ ਸੋਹਣੇ ਲੱਗਦੇ ਆ।
ਕਿੰਨੇ ਸੋਹਣੇ ਲੱਗਦੇ ਆ, ਹਾਂ।
ਕਿੰਨੇ ਵਧੀਆ ਆ, ਕਿੰਨਾ ਕੁਦਰਤੀ ਆ ਇਹ ਸਾਰੇ, ਕੁਦਰਤ ਦੇ ਰੰਗ ਆ।
ਮੇਰਾ ਕਿਹੜਾ ਕੋਈ ਇਹਨਾਂ ਨੂੰ, ਹਾਂ, ਇਹਨਾਂ ਨੂੰ ਕਿਹੜਾ ਕੋਈ ਪਾ ਕੇ ਜਾਂ ਸਪੈਸ਼ਲ ਕੋਈ ਚੀਜ਼ ਹਨਾ, ਆਪ ਰੁੱਤ ਸਿਰ ਦੇ ਆਪੇ ਹੀ ਖੜ ਜਾਂਦੇ ਆ।
ਹਾਂ ਹਾਂ ਹਾਂ, ਆਪੇ ਹੀ ਹੋ ਜਾਂਦੇ ਆ ਆਪੇ।
ਦੇਖ ਕਿਵੇਂ ਉਹ ਝਾੜੀਆਂ ਜਿਹੀਆਂ ਹੁੰਦੀਆਂ ਨੇ ਪਹਿਲਾਂ, ਲੱਗਦਾ ਹੁੰਦਾ ਵੀ ਇਹਨਾਂ ਨੇ ਉਹਦੀ ਕਿਸ਼ਤੀ ਆਉਂਦੀ ਹੈ ਨਾ।
ਲੋਕੀ ਬੋਟਿੰਗ ਕਰਦੇ, ਲੋਕੀ ਬੋਟਿੰਗ ਕਰਦੇ ਵਿੱਚ ਹਨਾ, ਕਿੰਨੇ ਕਿੰਨਾ ਵਧੀਆ ਲੱਗਦਾ ਪਿਆ ਹੈ, ਬਹੁਤ ਸੋਹਣਾ ਵਿਊ ਲੱਗਦਾ।
ਹਾਂ, ਬੋਟਿੰਗ ਕਰਦੇ ਹਾਂ। ਹੂੰ।
ਵਾਹ, ਪੰਛੀ ਵੀ ਹੁਣ ਬਸ ਘਰਾਂ ਨੂੰ ਮੁੜ ਪਏ ਆ, ਹਜੇ ਆਪਣੇ ਆਪਣੇ ਆਲ੍ਹਣਿਆਂ ਨੂੰ ਤੁਰ ਪਏ ਆ ਵਾਪਸ।
ਹੂੰ। ਤੁਰ ਪਏ ਬਸ ਆਪਦੇ ਆਪਦੇ ਘਰਾਂ ਨੂੰ।
ਜਿੱਥੇ ਮਰਜ਼ੀ ਚੱਲ ਜਾਈਏ ਦੇਖ ਲਾ ਹਨਾ, ਘਰ ਆ ਕੇ ਟਿਕਾ ਆਉਂਦਾ ਆ ਬੰਦੇ ਨੂੰ।
ਹੂੰ, ਘਰ ਆ ਕੇ ਟਿਕਾ ਆਉਂਦਾ।
ਇਨਸਾਨ ਵੀ ਸ਼ਾਮ ਨੂੰ ਘਰਾਂ ਨੂੰ ਮੁੜ ਪੈਂਦਾ, ਪੰਛੀ ਵੀ ਘਰਾਂ ਨੂੰ ਮੁੜ ਪੈਂਦਾ। ਦਿੱਲੀ ਉੱਥੇ
ਹਾਂ, ਕਿੰਨਾ ਬੋਲਦੀਆਂ ਫਿਰਦੀਆਂ ਨੇ।
ਉਹਦੇ
ਹੂੰ।
ਏਦਾਂ ਹੀ ਚੱਲੀ ਜਾਣਾ ਹੌਲੀ ਹੌਲੀ।
ਹਾਂ, ਮੈਂ ਤਾਂ ਨੇ। ਹਾਂ।
ਅੱਜ ਆਪਾਂ ਇੱਧਰ ਪਹਿਲੀ ਵਾਰੀ ਆਏ ਹਨਾ। ਆਪਾਂ ਬੀਚ ਤੇ ਤਾਂ ਆਮ ਆਉਂਦੇ ਹੀ ਰਹਿੰਦੇ ਸੀਗੇ। ਇੱਧਰਲੀ ਸਾਈਡ ਅੱਜ ਪਹਿਲੀ ਵਾਰੀ ਆਏ ਆ ਤਾਂ ਬਹੁਤ ਵਧੀਆ ਲੱਗਿਆ ਆ, ਕੁਦਰਤੀ ਨਜ਼ਾਰੇ ਦੇਖ ਕੇ।
ਹਾਂ, ਇੱਧਰ ਫੁੱਲ।
ਬਹੁਤ ਹੀ ਵਧੀਆ ਲੱਗਾ ਸਾਨੂੰ। ਤੇ ਬਾਕੀ ਸਾਡੇ ਦੇਖਣ ਵਾਲੇ ਸਾਰੇ ਭੈਣ ਭਰਾ ਸਾਨੂੰ ਇਹ ਦੱਸਣ ਕਿ ਵੀ ਉਹਨਾਂ ਨੂੰ ਇਹ ਵਲੌਗ ਕਿੱਦਾਂ ਦਾ ਲੱਗਿਆ ਆ। ਤੇ ਬਾਕੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਦੱਸਣਾ। ਤੇ ਵਲੌਗ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।